ਸ਼ੇਅਰ, ਲਾਈਕ। ਐਦੂੰ ਪਹਿਲਾਂ ਵੀ ਬਾਈ ਮੇਲੇ 'ਚ ਜਿੱਤਿਆ ਇਹ? ਐਦੂੰ ਪਹਿਲਾਂ ਕਿਸੇ ਮੇਲੇ 'ਚ ਹਿੱਸਾ ਲਿਆ? ਐਦੂੰ ਪਹਿਲਾਂ? ਹਾਂਜੀ। ਐਦੂੰ ਪਹਿਲਾਂ ਕਿਸੇ ਮੇਲੇ 'ਚ ਹਿੱਸਾ ਲਿਆ ਝੋਟੇ ਨੇ?
ਪਹਿਲਾਂ ਜੀ ਫਸਟ ਪੋਜੀਸ਼ਨ ਤੇ ਆਇਆ ਸੀ।
ਅੱਛਾ ਜੀ।
ਹਾਂਜੀ। ਅੱਜ ਆਪਣੇ ਕੋਟੜਾ ਪਸ਼ੂ ਮੇਲੇ ਤੇ।
ਅੱਛਾ ਜੀ।
ਇੱਥੇ 2024 ਦੇ ਵਿੱਚ ਵੀ ਇਹਨੇ ਫਸਟ ਪੋਜੀਸ਼ਨ ਹਾਸਲ ਕੀਤੀ, ਚੈਂਪੀਅਨ ਬਣਿਆ ਸੀ।
ਠੀਕ ਹੈ ਜੀ।
ਹੁਣ ਇਹ ਸੈਕੰਡ ਤੇ ਹੈ।
ਇਹ ਹੁਣ ਸੈਕੰਡ ਹੈ, ਠੀਕ ਹੈ ਜੀ।
ਇਹਦਾ ਕੱਟਾ, ਮਾਦਰ ਇਹਦੀ M29।
ਠੀਕ ਹੈ ਜੀ। ਤੇ ਉਮਰ?
3.5 ਸਾਲ ਦੀ।
ਲਓ ਜੀ, ਉਮਰ 3.5 ਸਾਲ ਆ, ਪਿੰਡ ਲੌਂਗੋਵਾਲ ਨਾ ਵੀਰੇ?
ਹਾਂਜੀ।
ਪਿੰਡ ਲੌਂਗੋਵਾਲ ਜੀ, ਜ਼ਿਲ੍ਹਾ ਸੰਗਰੂਰ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਦੂਜੇ ਨੰਬਰ ਦਾ ਝੋਟਾ ਜੀ, ਤੁਸੀਂ ਦੇਖ ਸਕਦੇ ਹੋ।
ਭਗਵਾਨ ਸਿੰਘ ਭੁੱਲਰ।
ਕਿਆ ਬਾਤ ਹੈ। ਕਰ ਦਿਓ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਓ ਜੀ ਮਿੱਤਰੋ।
ਬਾਈ ਭਗਵਾਨ ਸਿੰਘ ਭੁੱਲਰ ਹੋਣਾਂ ਦਾ।
ਕੀ ਹਾਲ ਆ? ਕਾਇਮ ਆ?
ਹਾਂਜੀ ਹਾਂ, ਹੋਰ ਠੀਕ ਹੋ?
ਹੋਰ ਬਹੁਤ ਵਧੀਆ।
ਵਧੀਆ ਕਰਦੇ ਕੰਮ ਤੁਹਾਡਾ, ਵਧੀਆ ਕੰਮ ਆ ਪੂਰਾ ਘੈਂਟ।
ਓਕੇ। ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਕੰਮ ਫਾਈਨਲ ਹੋ ਗਿਆ ਜੀ। ਵੀਡੀਓ ਸ਼ੇਅਰ, ਲਾਈਕ ਜੀ ਦੱਬ ਕੇ। ਜੇ ਚੱਲਿਆ ਝੋਟੇ ਨੇ?
ਪਹਿਲਾਂ ਜੀ ਫਸਟ ਪੋਜੀਸ਼ਨ ਤੇ ਆਇਆ ਸੀ।
ਅੱਛਾ ਜੀ।
ਹਾਂਜੀ। ਅੱਜ ਆਪਣੇ ਕੋਟੜਾ ਪਸ਼ੂ ਮੇਲੇ ਤੇ।
ਅੱਛਾ ਜੀ।
ਇੱਥੇ 2024 ਦੇ ਵਿੱਚ ਵੀ ਇਹਨੇ ਫਸਟ ਪੋਜੀਸ਼ਨ ਹਾਸਲ ਕੀਤੀ, ਚੈਂਪੀਅਨ ਬਣਿਆ ਸੀ।
ਠੀਕ ਹੈ ਜੀ।
ਹੁਣ ਇਹ ਸੈਕੰਡ ਤੇ ਹੈ।
ਇਹ ਹੁਣ ਸੈਕੰਡ ਹੈ, ਠੀਕ ਹੈ ਜੀ।
ਇਹਦਾ ਕੱਟਾ, ਮਾਦਰ ਇਹਦੀ M29।
ਠੀਕ ਹੈ ਜੀ। ਤੇ ਉਮਰ?
3.5 ਸਾਲ ਦੀ।
ਲਓ ਜੀ, ਉਮਰ 3.5 ਸਾਲ ਆ, ਪਿੰਡ ਲੌਂਗੋਵਾਲ ਨਾ ਵੀਰੇ?
ਹਾਂਜੀ।
ਪਿੰਡ ਲੌਂਗੋਵਾਲ ਜੀ, ਜ਼ਿਲ੍ਹਾ ਸੰਗਰੂਰ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਦੂਜੇ ਨੰਬਰ ਦਾ ਝੋਟਾ ਜੀ, ਤੁਸੀਂ ਦੇਖ ਸਕਦੇ ਹੋ।
ਭਗਵਾਨ ਸਿੰਘ ਭੁੱਲਰ।
ਕਿਆ ਬਾਤ ਹੈ। ਕਰ ਦਿਓ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਓ ਜੀ ਮਿੱਤਰੋ।
ਬਾਈ ਭਗਵਾਨ ਸਿੰਘ ਭੁੱਲਰ ਹੋਣਾਂ ਦਾ।
ਕੀ ਹਾਲ ਆ? ਕਾਇਮ ਆ?
ਹਾਂਜੀ ਹਾਂ, ਹੋਰ ਠੀਕ ਹੋ?
ਹੋਰ ਬਹੁਤ ਵਧੀਆ।
ਵਧੀਆ ਕਰਦੇ ਕੰਮ ਤੁਹਾਡਾ, ਵਧੀਆ ਕੰਮ ਆ ਪੂਰਾ ਘੈਂਟ।
ਓਕੇ। ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਕੰਮ ਫਾਈਨਲ ਹੋ ਗਿਆ ਜੀ। ਵੀਡੀਓ ਸ਼ੇਅਰ, ਲਾਈਕ ਜੀ ਦੱਬ ਕੇ।